ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਨਵੇਂ ਸਾਲ ਦੀਆਂ ਮੁਬਾਰਕਾਂ ਜੀ ਸਾਰਿਆਂ ਨੂੰ। ਸਭ ਦੇ ਲਈ ਖੁਸ਼ੀਆਂ ਲੈ ਕੇ ਆਵੇ ਜੀ ਨਵਾਂ ਸਾਲ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ। ਬਣਾਉਣੇ ਆ ਜੀ ਆਪਾਂ ਡਿਜਾਇਨ। ਆਪਾਂ ਸਿਲਾਈ ਤੇ 23 ਕੁੰਡੇ ਲਏ ਨੇ ਜੀ। ਕਰਦੇ ਹਾਂ ਜੀ ਡਿਜਾਇਨ ਸ਼ੁਰੂ। ਇੱਕ, ਦੋ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਧਾਗਾ ਅੱਗੇ ਇੱਕ ਵਲ ਪਾਵਾਂਗੇ ਜੀ ਆਪਾਂ ਸਿਲਾਈ ਤੇ। 1, 2, 3, 4, 5, 6, 7, 8, 9। 9 ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਹੁਣ ਆਪਾਂ ਧਾਗਾ ਇੱਧਰ ਹੀ ਰੱਖਾਂ, ਇੱਕ ਜਾਲੀ ਪਾਵਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਫਿਰ ਆਪਾਂ ਇੱਕ ਵਲ ਪਾਵਾਂਗੇ ਸਿਲਾਈ ਤੇ, ਜਾਲੀ ਬਣ ਜੂਗੀ ਆਪਣੀ ਇੱਕ। ਫਿਰ 1, 2, 3, 4, 5, 6, 7, 8, 9। 9 ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਇੱਕ ਜਾਲੀ ਪਾਵਾਂਗੇ ਜੀ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। 1, 2। ਹੁਣ ਪਾਵਾਂਗੇ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਾਂ ਪੁੱਠੀ ਬਣਾਵਾਂਗੇ ਜੀ ਸਾਰੀ। ਬਹੁਤ ਹੀ ਸਿੰਪਲ ਤੇ ਆਸਾਨ ਜਿਹਾ ਡਿਜਾਇਨ ਜੀ, ਬਹੁਤ ਜਲਦੀ ਬਣ ਕੇ ਤਿਆਰ ਹੁੰਦਾ ਜੀ।
ਲਓ ਜੀ, ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ। ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਇਹ ਜਿਹੜਾ ਜਾਲੀ ਵਾਲਾ ਕੁੰਡਾ ਆਪਾਂ ਇਹਨੂੰ ਸਿੱਧਾ ਬੁਣਾਂਗੇ। ਫਿਰ ਆਪਾਂ ਇੱਕ ਵਲ ਪਾਵਾਂਗੇ ਸਿਲਾਈ ਤੇ। ਫਿਰ 1, 2, 3, 4, 5, 6, 7, 8, 9। 9 ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਧਾਗਾ ਇੱਧਰ ਹੀ ਰੱਖ ਕੇ ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਆਪਾਂ ਜਾਲੀ ਪਾਵਾਂਗੇ। 1, 2, 3, ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ। ਫਿਰ ਆਪਾਂ ਇੱਕ ਵਲ ਪਾਵਾਂਗੇ ਜੀ ਸਿਲਾਈ ਤੇ। 1, 2, 3, 4, 5, 6, 7, 8, 9। 9 ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਇੱਕ ਜਾਲੀ ਪਾਵਾਂਗੇ ਜੀ। ਆਪਾਂ ਤਿੰਨ ਕੁੰਡੇ ਸਿੱਧੇ ਬੁਣਾਂਗੇ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫਿਰ ਆਪਣੀ ਸਾਰੀ ਪੁੱਠੀ ਬਣਨੀ ਹੈ ਜੀ। ਸਾਰੇ ਡਿਜਾਇਨ 'ਚ ਪੁੱਠੀਆਂ ਸਿਲਾਈਆਂ ਪੁੱਠੀਆਂ ਬਣਨਗੀਆਂ ਜੀ। ਬਹੁਤ ਆਸਾਨ ਡਿਜਾਇਨ ਹੈ ਜੀ। ਜੀ, ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ ਜੀ। ਆਪਾਂ ਆ ਗਏ ਸਿੱਧੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ। 1, 2, 3। ਫਿਰ ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਇੱਕ ਆਪਾਂ ਜਾਲੀ ਪਾਵਾਂਗੇ ਜੀ। 1, 2, 3, 4, 5, 6, 7, 8, 9। 9 ਕੁੰਡੇ ਪੁੱਠੇ ਬੁਣ ਲਏ ਜੀ। ਫਿਰ ਆਪਾਂ ਇੱਕ ਜਾਲੀ ਪਾਵਾਂਗੇ ਜੀ। 1, 2, 3, 4, 5।
ਪੰਜ ਕੁੰਡੇ ਸਿੱਧੇ ਬੁਣ ਲਏ। ਫਿਰ ਇੱਕ ਵਲ ਪਾਵਾਂਗੇ ਜੀ ਆਪਾਂ, ਉਰੇ ਜਾਲੀ ਪਾ ਦਾਂਗੇ। 1, 2, 3, 4, 5, 6, 7, 8, 9। 9 ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਇੱਥੇ ਇੱਕ ਜਾਲੀ ਪਾਵਾਂਗੇ ਜੀ। 1, 2, 3, 4। ਚਾਰ ਕੁੰਡੇ ਸਿੱਧੇ ਬੁਣਾਂਗੇ ਜੀ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫੇਰ ਆਪਣੀ ਸਾਰੀ ਪੁੱਠੀ ਬਣਨੀ ਹੈ ਜੀ। ਬਹੁਤ ਈਜੀ ਡਿਜਾਇਨ ਹੈ ਜੀ। ਬਾਕੀ ਤੁਸੀਂ ਵੀਡੀਓ ਸਾਰੀ ਦੇਖਿਆ ਕਰੋ ਜੀ, ਸਕਿੱਪ ਕਰਕੇ ਨਾ ਦੇਖਿਆ ਕਰੋ ਜੀ, ਪੂਰੀ ਵੀਡੀਓ ਦੇਖਿਆ ਕਰੋ ਜੀ। ਲਓ ਜੀ, ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ। ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ। 1, 2, 3, 4। ਚਾਰ ਕੁੰਡੇ ਸਿੱਧੇ ਬੁਣ ਲਏ ਜੀ। ਆਪਾਂ ਇੱਕ ਜਾਲੀ ਪਾਵਾਂਗੇ ਜੀ ਉਰੇ। 1, 2, 3, 4, 5, 6, 7, 8, 9। ਨੌ ਕੁੰਡੇ ਪੁੱਠੇ ਬੁਣ ਲਏ। ਫਿਰ ਆਪਾਂ ਇੱਕ ਜਾਲੀ ਪਾਵਾਂਗੇ ਜੀ। 1, 2, 3, 4, 5, 6, 7। ਸੱਤ ਕੁੰਡੇ ਸਿੱਧੇ ਬੁਣ ਲਏ। ਫਿਰ ਆਪਾਂ ਇੱਕ ਜਾਲੀ ਪਾਵਾਂਗੇ। 1, 2, 3, 4, 5, 6, 7, 8, 9। ਨੌ ਕੁੰਡੇ ਪੁੱਠੇ ਬੁਣ ਲਏ ਜੀ। ਫਿਰ ਆਪਾਂ ਇੱਕ ਜਾਲੀ ਪਾਵਾਂਗੇ ਜੀ। 1, 2, 3, 4, 5। ਪੰਜ ਕੁੰਡੇ ਆਪਾਂ ਸਿੱਧੇ ਬੁਣ ਲਏ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫੇਰ ਆਪਣੀ ਸਾਰੀ ਪੁੱਠੀ ਬਣਨੀ ਹੈ ਜੀ।
ਲਓ ਜੀ, ਆਪਾਂ ਨੇ ਸਾਰੀ ਸਿਲਾਈ ਪੁੱਠੀ ਬਣਾ ਲਈ ਜੀ। ਹੁਣ ਆਪਾਂ ਗਏ ਸਿੱਧੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ। ਹੁਣ ਆਪਾਂ ਇਹ ਕੁੰਡੇ ਪੁੱਠੇ ਬੁਣਾਂਗੇ। 1, 2, 3, 4, 5। ਪੰਜ ਕੁੰਡੇ ਪੁੱਠੇ ਬੁਣ ਲਏ। ਫਿਰ ਆਪਾਂ ਇੱਕ ਜਾਲੀ ਪਾਵਾਂਗੇ ਜੀ ਇੱਥੇ। ਇਹ ਜਿਹੜੇ 9 ਕੁੰਡੇ ਨੇ, ਆਪਾਂ ਇਹਨਾਂ ਨੂੰ ਧਾਗਾ ਇੱਧਰ ਲੈ ਕੇ ਜਾਵਾਂਗੇ ਜੀ। ਆਪਾਂ ਇੱਧਰਲੀ ਸਿਲਾਈ ਤੇ ਪਾਵਾਂਗੇ ਜੀ। 1, 2, 3, 4, 5, 6, 7, 8, 9। 9 ਕੁੰਡੇ ਇੱਧਰ ਪਾ ਲਏ ਜੀ ਆਪਾਂ ਸਿਲਾਈ ਤੇ। ਇੱਥੇ ਇੱਕ ਵਲ ਪੈ ਜੂਗਾ ਜੀ ਆਪਣਾ। ਆਪਾਂ ਇੱਧਰ ਲੈ ਕੇ ਆਵਾਂਗੇ ਧਾਗਾ। ਫਿਰ ਆਪਾਂ ਸਾਰੇ ਕੁੰਡੇ ਦੇ ਉੱਪਰ ਦੇ ਉਤਾਰਾਂਗੇ ਜੀ 9 ਕੁੰਡੇ। 1, 2, 3, 4, 5, 6, 7, ਅੱਠ, ਨੌ। ਨੌ ਕੁੰਡੇ ਆਪਾਂ ਇਹ ਤੋਂ ਉਤਾਰ ਲਏ। ਹੁਣ ਆਪਾਂ ਇੱਕ ਵਲ ਪਾਵਾਂਗੇ ਇੱਥੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਨੌ ਕੁੰਡੇ ਪੁੱਠੇ ਬੁਣ ਲਏ। ਫਿਰ ਆਪਾਂ ਇਹ ਇੱਕ ਵਲ ਪਾ ਲਾਂਗੇ ਜੀ ਸਿਲਾਈ 'ਤੇ, ਇੱਧਰ ਲਾਵਾਂਗੇ ਆਪਾਂ ਕੁੰਡੇ। 2, 3, 4, 5, 6, 7, 8, 9। ਫਿਰ ਇੱਧਰ ਲੈ ਕੇ ਆਵਾਂਗੇ ਧਾਗਾ ਜੀ। ਫਿਰ ਆਪਾਂ ਨੌ ਕੁੰਡੇ ਆਪਾਂ ਕੁੰਡੇ ਉੱਪਰ ਦੇ ਉਤਾਰਾਂਗੇ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਫਿਰ ਇੱਕ ਵਲ ਪਾਵਾਂਗੇ ਆਪਾਂ ਸਿਲਾਈ 'ਤੇ। ਫਿਰ ਆਪਾਂ ਇਹ ਕੁੰਡੇ ਪੁੱਠੇ ਬੁਣਾਂਗੇ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ 'ਤੇ। ਪੁੱਠੀ ਸਿਲਾਈ ਆਪਾਂ ਸਾਰੇ ਪੁੱਠੇ ਬੁਣਾਂਗੇ ਜੀ।
ਲਓ ਜੀ, ਸਾਰੀ ਸਿਲਾਈ ਪੁੱਠੀ ਬਣ ਗਈ ਜੀ ਆਪਣੀ। ਇਹ ਆਪਣਾ ਇੱਕ ਡਿਜਾਇਨ ਬਣ ਗਿਆ ਜੀ। ਆਪਣਾ ਦੂਜਾ ਡਿਜਾਇਨ ਸ਼ੁਰੂ ਹੋਊਗਾ ਜੀ। 1, 2, 3, 4, 5। ਹੁਣ ਆਪਾਂ ਇੱਥੇ ਇੱਕ ਜਾਲੀ ਪਾਵਾਂਗੇ ਜੀ। ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। 1, 2, 3। ਫਿਰ ਇੱਕ ਵਲ ਪਾ ਕੇ ਜਾਲੀ ਪਾਵਾਂਗੇ ਜੀ। 1, 2, 3, 4, 5, 6, 7, 8, 9। 9 ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਇੱਥੇ ਇੱਕ ਜਾਲੀ ਪਾਵਾਂਗੇ ਜੀ। 1, 2, 3। ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ। ਫਿਰ ਆਪਾਂ ਇੱਕ ਜਾਲੀ ਪਾਵਾਂਗੇ ਜੀ ਇੱਥੇ। ਫਿਰ 1, 2, 3, 4, 5, 6। ਕੁੰਡੇ ਪੁੱਠੇ ਬੁਣ ਲਏ ਜੀ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫਿਰ ਆਪਣੀ ਸਾਰੀ ਪੁੱਠੀ ਬਣਨੀ ਹੈ ਜੀ। ਲਓ ਜੀ, ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ ਜੀ। ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ। ਫਿਰ ਕੁੰਡਾ ਉਤਾਰ ਲਿਆ, ਚਾਹੇ ਪੁੱਠਾ ਬਣਾ ਲਓ। 2, 3, 4, 5, 6। ਫਿਰ ਇੱਕ ਜਾਲੀ ਪਾਵਾਂਗੇ ਜੀ। 1, 2, 3, 4, 5। ਪੰਜ ਕੁੰਡੇ ਸਿੱਧੇ ਬੁਣ ਲਏ ਜੀ। ਫਿਰ ਇੱਕ ਜਾਲੀ ਪਾਵਾਂਗੇ ਜੀ ਆਪਾਂ। 1, 2, 3, 4, 5, 6, 7, 8, 9। ਨੌ ਕੁੰਡੇ ਪੁੱਠੇ ਬੁਣ ਲਏ। ਫਿਰ ਇੱਕ ਜਾਲੀ ਪਾਵਾਂਗੇ ਜੀ। 1, 2, 3, 4, 5।
ਫਿਰ ਇੱਕ ਜਾਲੀ ਪਾਵਾਂਗੇ ਜੀ ਆਪਾਂ। 1, 2, 3, 4, 5, 6। 6 ਕੁੰਡੇ ਪੁੱਠੇ ਬੁਣ ਲਏ ਜੀ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਣੀ ਸਾਰੇ ਪੁੱਠੇ ਬਣਨੇ ਆ ਜੀ। ਜੀ, ਸਾਰੀ ਸਿਲਾਈ ਆਪਣੀ ਪੁੱਠੀ ਬਣ ਗਈ। ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਫੇਰ 1, 2, 3, 4, 5, 6। ਫਿਰ ਆਪਾਂ ਇੱਕ ਜਾਲੀ ਪਾਵਾਂਗੇ ਜੀ। 2, 3, 4, 5, 6, 7। 7 ਕੁੰਡੇ ਸਿੱਧੇ ਬੁਣ ਲਏ ਜੀ। ਫਿਰ ਇੱਕ ਜਾਲੀ ਪਾਵਾਂਗੇ ਜੀ। 1, 2, 3, 4, 5, 6, 7, 8, 9। 9 ਕੁੰਡੇ ਪੁੱਠੇ ਬੁਣ ਲਏ ਜੀ। ਫਿਰ ਇੱਕ ਜਾਲੀ ਪਾਵਾਂਗੇ ਜੀ। 1, 2, 3, 4, 5, 6, 7। 7 ਕੁੰਡੇ ਸਿੱਧੇ ਬੁਣ ਲਏ ਜੀ। ਫਿਰ ਇੱਕ ਜਾਲੀ ਪਾਵਾਂਗੇ ਜੀ ਆਪਾਂ। 1, 2, 3, 4, 5, 6। ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫਿਰ ਆਪਾਂ ਸਾਰੀ ਪੁੱਠੀ ਬਣਾਵਾਂਗੇ ਜੀ।
ਲਓ ਜੀ, ਸਾਰੀ ਸਿਲਾਈ ਪੁੱਠੀ ਬਣ ਗਈ ਆਪਣੀ। ਆਪਾਂ ਆ ਗਏ ਸਿੱਧੀ ਸਿਲਾਈ ਤੇ। ਚਾਰ ਚਾਰ ਜਾਲੀਆਂ ਬਣਾਉਣੀਆਂ ਨੇ ਜੀ ਆਪਾਂ ਨੇ, ਫਿਰ ਆਪਾਂ ਡਿਜਾਇਨ ਬਣੂਗਾ ਜੀ ਆਪਣਾ। ਇੱਕ ਕੁੰਡਾ ਉਤਾਰ ਲਿਆ ਜੀ। 1, 2, 3, 4, 5। ਪੰਜ ਕੁੰਡਿਆਂ ਦੇ ਆਪਾਂ ਨੂੰ ਧਾਗਾ ਅੱਗੇ ਲੈ ਕੇ ਆਉਣਾ। ਪੰਜ ਕੁੰਡੇ ਆਪਾਂ ਧਾਗੇ ਦੇ ਕੁੰਡੇ ਦੇ ਉੱਪਰ ਦੇ ਉਤਾਰਾਂਗੇ ਜੀ ਆਪਾਂ। 1, 2, 3, 4, 5। ਆਪਾਂ ਇੱਕ ਵਲ ਪਾਵਾਂਗੇ, ਇਹ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। 1, 2, 3, 4, 5, 6, 7, 8, 9। ਨੌ ਕੁੰਡੇ ਪੁੱਠੇ ਬੁਣ ਲਏ। ਫਿਰ ਆਪਾਂ ਇੱਕ ਆਪਣਾ ਵਲ ਪੈ ਜਾਣਾ ਜੀ ਇੱਥੇ ਇੱਕ। ਆਹ ਕੁੰਡੇ ਆਪਾਂ ਨੌ ਇੱਧਰ ਪਾਵਾਂਗੇ ਜੀ। 1, 2, 3, 4, 5, 6, 7, 8, 9। ਫਿਰ ਆਪਾਂ ਇਹ ਧਾਗਾ ਇੱਧਰ ਲੈ ਕੇ ਆਵਾਂਗੇ। ਫਿਰ ਇਹ ਨੌ ਕੁੰਡੇ ਆਪਾਂ ਕੁੰਡੇ ਦੇ ਉੱਪਰ ਦੇ ਉਤਾਰਾਂਗੇ ਜੀ ਆਪਾਂ। 1, 2, 3, 4, 5, 6, 7, 8, 9।
ਫਿਰ ਆਪਾਂ ਇੱਕ ਇੱਥੇ ਵਲ ਪਾਵਾਂਗੇ, ਫਿਰ ਇਹ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। 1, 2, 3, 4, 5, 6, 7, 8, 9। ਫਿਰ ਆਪਾਂ ਇੱਕ ਵਲ ਪਾਉਣਾ ਜੀ, ਆਪਾਂ ਨੇ ਕੁੰਡੇ ਇੱਧਰ ਉਤਾਰਾਂਗੇ। 1, 2, 3, 4, 5। ਫਿਰ ਆਪਾਂ ਇਹ ਧਾਗਾ ਅੱਗੇ ਲੈ ਕੇ ਆਵਾਂਗੇ। ਫਿਰ ਆਪਾਂ ਇਹਦੇ ਉੱਪਰ ਦੀ ਉਤਾਰਾਂਗੇ ਜੀ ਕੁੰਡੇ। 1, 2, 3, 4, 5। ਇੱਕ ਕੁੰਡਾ ਆਪਾਂ ਸਿੱਧਾ ਬੁਣ ਲਾਂਗੇ ਜੀ। ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ, ਪੁੱਠੀ ਸਿਲਾਈ ਆਪਣੀ ਸਾਰੀ ਪੁੱਠੀ ਬਣਨੀ ਹੈ ਜੀ। ਲਓ ਜੀ, ਸਾਰੀ ਸਿਲਾਈ ਪੁੱਠੀ ਬਣ ਗਈ ਜੀ। ਆਪਣੇ ਦੋ ਡਿਜਾਇਨ ਬਣ ਕੇ ਤਿਆਰ ਹੋ ਗਏ। ਦੇਖੋ ਜੀ, ਕਿੰਨਾ ਸੋਹਣਾ ਡਿਜਾਇਨ ਬਣ ਕੇ ਤਿਆਰ ਹੋਇਆ ਜੀ। ਨਾਲੇ ਬਹੁਤ ਆਸਾਨੀ ਨਾਲ ਬਣਦਾ ਇਹ ਡਿਜਾਇਨ। ਨਵੇਂ ਸਾਲ ਦਾ ਨਵਾਂ ਡਿਜਾਇਨ ਦੇਖੋ ਜੀ। ਆ ਦੇਖੋ ਜੀ, ਆਪਣੇ ਕੋਲ ਬਣੀ ਹੋਈ ਹੈ ਅੱਜ ਸਕੀਵੀ ਬਟਨਾਂ ਵਾਲੀ, ਰੈੱਡ ਕਲਰ ਦੀ। ਡਿਜਾਇਨ ਦੇਖੋ ਜੀ ਪਿਆ ਹੈ। ਆਪਾਂ ਫਲਾਵਰ ਲਾਏ ਹੋਏ ਨੇ ਜੀ ਬਣਾ ਕੇ। ਕਰੋਸ਼ੀਏ ਨਾਲ ਬੀਡਿੰਗ ਕੀਤੀ ਹੋਈ ਹੈ ਜੀ ਆਪਾਂ ਨੇ।
ਇੱਕ ਭੈਣ ਦਾ ਆਰਡਰ ਆਇਆ ਹੋਇਆ ਸੀ ਦਸਤਾਨਾ ਦਾ, ਦਸਤਾਨੇ ਬਣ ਕੇ ਤਿਆਰ ਹੋ ਗਏ। ਭੈਣ ਵੀਡੀਓ ਦੇਖੂਗੀ ਤਾਂ ਆਪਣੇ ਦਸਤਾਨੇ ਲੈ ਜਾਣਗੇ ਜੀ। ਚਲੋ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ।